Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਜ਼ਿਲ੍ਹਾ ਪ੍ਰੀਸ਼ਦ ਵਿਖੇ ਨਰੇਗਾ ਕਰਮਚਾਰੀ ਯੂਨੀਅਨ ਦੇ ਇੱਕ ਇਕੱਤਰਤਾ ਹੋਈ। ਪ੍ਰੈਸ ਨੂੰ ਬਿਆਨ ਕਰਦਿਆਂ ਪ੍ਰਧਾਨ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਨਰੇਗਾ ਮੁਲਾਜ਼ਮਾਂ ਨੂੰ ਆ ਰਹੀਆਂ ਦਰਪੇਸ਼ ਮੁਸ਼ਕਲਾਂ ਦੇ ਹੱਲ ਲਈ ਅੱਜ ਸਾਰੇ ਪੰਜਾਬ ਵਿੱਚ ਵਧੀਕ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਸੌਂਪੇ ਗਏ ਹਨ। ਉਹਨਾਂ ਦੱਸਿਆ ਕਿ ਨਰੇਗਾ ਮੁਲਾਜ਼ਮਾਂ ਨੂੰ ਪਿਛਲੇ ਚਾਰ ਚਾਰ ਮਹੀਨੇ ਤੋਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਮਹਿੰਗਾਈ ਦੇ ਦੌਰ ਵਿੱਚ ਇੱਕ ਦਿਨ ਵੀ ਪੈਸੇ ਬਿਨਾਂ ਡਿਊਟੀ ਕਰਨਾ ਮੁਸ਼ਕਲ ਹੈ, ਪਰੰਤੂ ਨਰੇਗਾ ਮੁਲਾਜ਼ਮਾਂ ਪਿਛਲੇ ਲਗਭਗ ਚਾਰ ਮਹੀਨੇ ਤੋਂ ਤਨਖਾਹਾਂ ਤੋਂ ਵਾਂਝੇ ਹਨ। ਉਹਨਾਂ ਕਿਹਾ ਕਿ ਨਰੇਗਾ ਮੁਲਾਜ਼ਮਾਂ ਨੂੰ ਨੌਕਰੀ ਕਰਦਿਆਂ ਪੰਦਰਾਂ ਪੰਦਰਾਂ ਸਾਲ ਹੋ ਗਏ ਹਨ, ਪਰੰਤੂ ਅੱਜ ਵੀ ਤਨਖਾਹਾਂ ਲੈਣ ਲਈ ਹਰ ਵਾਰ ਸੰਘਰਸ਼ ਕਰਨਾ ਪੈਂਦਾ ਹੈ। ਇੱਕ ਤਨਖਾਹਾਂ ਨਿਗੂਣੀਆਂ ਹਨ, ਦੂਜੇ ਪਾਸੇ ਪੈਸਾ ਸਟੇਟ ਹੈੱਡਕੁਆਟਰਾਂ ਅਤੇ ਜ਼ਿਲ੍ਹਾ ਪੱਧਰ ਤੇ ਪਿਆ ਹੋਣ ਦੇ ਬਾਵਜੂਦ ਵੀ ਸਮੇਂ ਸਿਰ ਜਾਰੀ ਨਾ ਕਰਕੇ ਸ਼ੋਸ਼ਣ ਕੀਤਾ ਜਾਂਦਾ ਹੈ। ਉਹਨਾਂ ਅੱਗੇ ਦੱਸਿਆ ਕਿ ਪੰਦਰਾਂ ਸਾਲ ਬੀਤ ਜਾਣ ਦੇ ਬਾਵਜੂਦ ਵੀ ਨਰੇਗਾ ਮੁਲਾਜ਼ਮਾਂ ਆਪਣੀਆਂ ਸੇਵਾਵਾਂ ਰੈਗੂਲਰ ਕਰਾਉਣ ਲਈ ਤਰਲੇ ਕਰ ਰਹੇ ਹਨ। ਸੂਬਾ ਸਰਕਾਰ ਵੱਲੋਂ ਨਵੀਂ ਪਾਲਿਸੀ ਮੁਤਾਬਕ ਭਾਵੇਂ ਕਿ ਮੁਲਾਜ਼ਮਾਂ ਪੂਰੀ ਤਰ੍ਹਾਂ ਰੈਗੂਲਰ ਨਹੀਂ ਕੀਤੇ ਜਾ ਰਹੇ, ਪਰੰਤੂ ਦਸ ਸਾਲਾਂ ਤੋਂ ਵੱਧ ਸਮੇਂ ਤੋਂ ਲਗਾਤਾਰ ਨੌਕਰੀ ਕਰ ਰਹੇ ਮੁਲਾਜ਼ਮਾਂ ਨੂੰ ਕੁਝ ਰਾ- ਮਿਲਣ ਅ, ਰਾਹਤ ਮਿਲਣ ਦੀ ਆਸ ਬਣੀ ਹੋਈ ਹੈ। ਪਰ ਮੁੱਖ ਦਫ਼ਤਰ ਮੋਹਾਲੀ ਵੱਲੋਂ ਜ਼ਿਲ੍ਹਿਆਂ ਤੋਂ ਅੰਤਮ ਵੈਰੀਫਿਕੇਸ਼ਨ ਮੰਗੀ ਗਈ ਸੀ, ਜੋ ਜ਼ਿਲ੍ਹਾ ਪੱਧਰੀ ਅਫਸਰਸ਼ਾਹੀ ਦੀ ਢਿੱਲੀ ਕਾਰਗੁਜ਼ਾਰੀ ਕਾਰਨ ਅਜੇ ਵੀ ਵਿਚਕਾਰ ਲਟਕ ਰਹੀ ਹੈ।
ਸਾਡਾ ਏਕਾ ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਕਰੋ,
ਦੇਖਦੇ ਹਾਂ ਪੂਰਾ ਮਾਮਲਾ, ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਰਹਿੰਦੀਆਂ ਤਨਖਾਹਾਂ ਜਾਰੀ ਕਰੋ, ਨਰੇਗਾ ਦੇ ਕੰਮ ਪਾਸ ਕਰੋ। ਤਨਖਾਹਾਂ ਨਹੀਂ ਦਿੰਦੇ, ਮੁਰਦਾਬਾਦ। ਸਾਡੀਆਂ ਤਨਖਾਹਾਂ ਜਾਰੀ ਕਰੋ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ।
ਹਾਂਜੀ ਭਾਜੀ, ਕੀ ਨਾਮ ਹੈ ਤੇ ਅੱਜ ਦਾ ਕੀ ਮਾਮਲਾ?
ਮੈਂ ਵਰਿੰਦਰ ਸਿੰਘ, ਸੂਬਾ ਪ੍ਰਧਾਨ ਮਨਰੇਗਾ ਕਰਮਚਾਰੀ ਯੂਨੀਅਨ ਪੰਜਾਬ। ਅੱਜ ਦਾ ਸਾਡਾ ਇਹ ਮਸਲਾ ਸੀ ਕਿਉਂਕਿ ਸਾਡੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਮਨਰੇਗਾ ਦਾ ਜਿੰਨਾ ਵੀ ਸਟਾਫ ਹੈ, ਉਹ ਵੱਖ-ਵੱਖ ਬਲਾਕਾਂ 'ਚ ਕੰਮ ਕਰ ਰਿਹਾ ਤੇ ਜ਼ਿਲ੍ਹਾ ਪਿੱਛੇ ਕੰਮ ਕਰ ਰਿਹਾ। ਉਹਨੂੰ ਪਿਛਲੇ ਤਿੰਨ ਮਹੀਨਿਆਂ ਤੋਂ ਤਨਖਾਹ ਨਹੀਂ ਮਿਲ ਰਹੀ। ਜੇ ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਮਿਲਣਾ ਚਾਹੁੰਦੇ ਹਾਂ ਤਾਂ ਉਹ ਕੋਈ ਮਿਲ ਕੇ ਰਾਜੀ ਨਹੀਂ। ਅਸੀਂ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਇੱਥੇ ਆਏ ਸੀ, ਉਦੋਂ ਨਹੀਂ ਮੈਡਮ ਮਿਲੇ ਤੇ ਡੈਪੂਟੇਸ਼ਨ ਵੱਡਾ ਸਾਡਾ ਡੀ ਸਾਹਿਬ ਨੂੰ ਮਿਲਣ ਗਿਆ ਸੀ, ਉੱਥੇ ਨਹੀਂ ਮਿਲੇ। ਇਸ ਕਰਕੇ ਕਿਉਂਕਿ ਅੱਜ ਦੇ ਮਹਿੰਗਾਈ ਦੇ ਦੌਰ ਦੇ ਵਿੱਚ ਇੱਕ ਮਹੀਨਾ ਤਨਖਾਹ ਨਾ ਮਿਲੇ ਮੁਲਾਜ਼ਮ ਤੋਂ ਤਾਂ ਘਰ ਦਾ ਗੁਜ਼ਾਰਾ ਬਹੁਤ ਔਖਾ ਹੋ ਜਾਂਦਾ। ਤੇ ਸਾਨੂੰ ਪਿਛਲੇ ਤਿੰਨ ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ। ਅੱਜ ਅਸੀਂ ਇੱਕ ਡੈਪੂਟੇਸ਼ਨ ਮਿਲਣ ਆਏ ਸੀਗੇ ਤੇ ਜਦੋਂ ਪਤਾ ਕਰਿਆ ਤੇ ਕਹਿੰਦੇ ਮੈਡਮ ਤਿੰਨ ਵਜੇ ਤੋਂ ਬਾਹਰ ਆਉਣਗੇ, ਤੇ ਫਿਰ ਅਸੀਂ ਇੱਥੇ ਧਰਨਾ ਲਾਉਣਾ ਹੀ ਇਹ ਸਹੀ ਸਮਝਿਆ। ਇਸ ਤੋਂ ਅਗਲੀ ਗੱਲ, ਕਿਉਂਕਿ ਪਿੰਡਾਂ ਦੇ ਵਿੱਚ ਮਨਰੇਗਾ ਦੇ ਜਿੰਨੇ ਵੀ ਕੰਮ ਚੱਲ ਰਹੇ ਆ, ਉਹ ਪਿਛਲੇ ਚਾਰ ਮਹੀਨਿਆਂ ਤੋਂ ਤਕਰੀਬਨ ਠੱਪ ਪਏ ਆ, ਕੋਈ ਕੰਮ ਨਹੀਂ ਚੱਲ ਰਿਹਾ। ਰੇਲਵੇ ਤੋਂ, ਨਹਿਰੀ ਵਿਭਾਗ ਤੇ ਜੰਗਲਾਤ ਮਹਿਕਮੇ ਤੋਂ ਬਿਨਾਂ ਜਿਹੜੇ ਪੰਚਾਇਤਾਂ ਕੋਲੇ ਕੰਮ ਸੀ, ਕੋਈ ਕੰਮ ਨਹੀਂ ਚੱਲ ਰਿਹਾ। ਜੇ ਲੇਬਰਾਂ ਧਰਨੇ ਲਾਉਂਦੀਆਂ ਤਾਂ ਉਹ ਸਾਡੇ ਬਲਾਕਾਂ 'ਚ ਆਉਂਦੀਆਂ ਜਾਂ ਸਾਡੇ ਮੁਲਾਜ਼ਮਾਂ ਦੇ ਗਲ ਪੈਂਦੀਆਂ। ਉਸ ਵੱਲ ਵੀ ਸਰਕਾਰ ਦਾ ਕੋਈ ਧਿਆਨ ਨਹੀਂ। ਇਸ ਲਈ ਅਸੀਂ ਮੁਲਾਜ਼ਮ ਆ ਜਿਹੜੇ ਦੋਨੇ ਪਾਸੇ ਪਿਸ ਰਹੇ ਹਾਂ, ਨਾ ਤਾਂ ਸਾਨੂੰ ਸਾਡੀ ਤਨਖਾਹ ਮਿਲ ਰਹੀ ਹੈ, ਨਾ ਪਿੰਡਾਂ ਦੇ ਵਿੱਚ ਅਸੀਂ ਰੁਜ਼ਗਾਰ ਦੇ ਰਹੇ ਹਾਂ। ਇਸ ਲਈ ਅਸੀਂ ਅੱਕ ਕੇ ਅੱਜ ਇੱਥੇ ਧਰਨਾ ਲਾਇਆ।
ਇਹ
ਤੁਹਾਨੂੰ ਕੀ ਲੱਗਦਾ ਹੈ, ਹਰ ਵਾਰ ਦੇਖਿਆ ਗਿਆ ਹੈ ਕਿ ਕੋਈ ਮਰਜ਼ੀ ਸਰਕਾਰ ਆਵੇ, ਚਾਹੇ ਅਕਾਲੀ ਹੋਵੇ, ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਜੋ ਬਦਲਾਅ ਦਾ ਨਾਮ ਨਾਅਰਾ ਲੈ ਕੇ ਆਈ ਸੀ, ਹਰ ਵਾਰੀ ਮਨਰੇਗਾ ਦੇ ਕਿਉਂ ਅਣਦੇਖਾ ਕੀਤਾ ਜਾ ਰਿਹਾ? ਕਾਰਨ ਕੀ ਹੈ?
ਦੇਖੋ ਜੀ, ਜਦੋਂ ਤਾਂ ਵੋਟਾਂ ਲੈਣੀਆਂ ਹੁੰਦੀਆਂ ਇਹ ਸਰਕਾਰਾਂ ਸਾਰੀਆਂ, ਚਾਹੇ ਭਗਵੰਤ ਮਾਨ ਸੀਗਾ ਕਹਿੰਦਾ ਵੀ ਮੈਂ ਜ਼ਮੀਨੀ ਲੈਵਲ ਤੇ ਜੁੜਿਆ ਹੋਇਆ, ਮੈਂ ਮਜ਼ਦੂਰਾਂ ਨਾਲ ਜੁੜਿਆ ਹੋਇਆ ਜਾਂ ਆਮ ਵਰਗ ਨਾਲ ਜੁੜਿਆ ਹੋਇਆ। ਇਹ ਇਕੱਲੇ ਸਾਡੇ ਨਾਲ ਨਹੀਂ ਹੋ ਰਿਹਾ, ਇਹ ਹੋ ਸਾਰਿਆਂ ਨਾਲ ਰਿਹਾ, ਪਰ ਅਸੀਂ ਇੱਕ ਜ਼ਮੀਨੀ ਲੈਵਲ ਤੇ ਜੁੜੇ ਹੋਏ ਹਾਂ। ਇਹ ਭਗਵੰਤ ਮਾਨ ਵੀ ਨਹੀਂ ਗੱਲ ਸੁਣ ਰਿਹਾ, ਕਿਉਂਕਿ ਕਹਿੰਦੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ। ਨਾ ਤਾਂ ਅੱਜ ਤਾਈਂ ਸਾਨੂੰ ਇਹਨਾਂ ਨੇ ਪੱਕੇ ਕੀਤਾ, ਨਾ ਹੀ ਕੋਈ ਮੀਟਿੰਗ ਕਰ ਰਿਹਾ ਹੈ ਕਿਸੇ ਨਾਲ, ਸਾਡੇ ਨਾਲ ਵੀ ਨਹੀਂ ਕਰ ਰਿਹਾ, ਨਾ ਹੀ ਕਿਸੇ ਹੋਰ ਨਾਲ ਕਰ ਰਿਹਾ। ਸਰਕਾਰ ਦੀ ਪਰਸੋਨਲ ਵਿਭਾਗ ਦੀ ਇੱਕ ਲੈਟਰ ਆਈ ਹੈ ਵੀ ਜਿਹੜੇ ਉਹਨਾਂ ਨੇ ਲੈਟਰ ਜਾਰੀ ਕੀਤੀ ਵੀ ਆਹ ਜਿਹੜੇ ਮੁਲਾਜ਼ਮ ਇਹਨਾਂ ਇਹਨਾਂ ਸ਼ਰਤਾਂ ਨੂੰ ਪੂਰੀਆਂ ਕਰਦੇ ਨੇ, ਉਹ ਰੈਗੂਲਰ ਕੀਤਾ ਜਾਵੇ। ਅੱਜ ਦੋ ਤਿੰਨ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਉਸ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ।
ਸਰਕਾਰ ਤਾਂ ਇਹ ਕਹਿੰਦੀ ਹੈ ਵੀ ਅਸੀਂ ਇੰਨੇ ਮੁਲਾਜ਼ਮ ਪੱਕੇ ਕਰਤੇ ਆ, ਫਿਰ ਕੀ ਕਾਰਨ ਹੈ ਵੀ ਜੇ ਜੇ ਮੁਲਾਜ਼ਮ ਪੱਕੇ ਹੋਏ ਆ ਤਾਂ ਕਿਹੜੇ ਮੁਲਾਜ਼ਮ ਪੱਕੇ ਹੋਏ ਤੇ ਕਿਉਂ ਤੁਸੀਂ ਧਰਨਾ ਤੇ ਬੈਠੇ ਹੋ?
ਦੇਖੋ, ਸਰਕਾਰ ਜਿਵੇਂ ਪਹਿਲਾਂ ਕਹਿੰਦੇ ਸੀਗੇ ਭਗਵੰਤ ਮਾਨ ਗੱਲਾਂ ਦਾ ਕੜਾਹ ਬਣਾਉਣ 'ਚ ਬਹੁਤ ਮਾਹਰ ਹੈ, ਉਹ ਗੱਲ ਕਲੀਅਰ ਹੈ, ਕਿਉਂਕਿ ਅੱਜ ਵੀ ਉਹ ਜੇ ਸਟੇਜਾਂ 'ਤੇ ਬੋਲਦਾ ਤਾਂ ਉਹ ਅੱਧੇ ਘੰਟੇ ਦੇ ਵਿੱਚੋਂ ਉਨੱਤੀ ਮਿੰਟ ਦੂਜੀਆਂ ਪਾਰਟੀਆਂ ਨੂੰ ਨਿੰਦਦਾ ਤੇ ਉਦੋਂ ਬਾਅਦ ਜਿਹੜਾ ਇੱਕ ਮਿੰਟ ਰਹਿੰਦਾ ਉਹ 'ਚ ਚੁਟਕਲੇ ਸੁਣਾਉਂਦਾ, ਕਿਉਂਕਿ ਗੱਲ ਕਲੀਅਰ ਹੈ। ਜਿਹੜੇ ਬੰਦੇ ਉਹਨੇ ਕਿਹਾ ਪੱਕੇ ਕਰਾਤੇ ਤਾਂ ਇੱਕ ਵੀ ਬੰਦਾ ਪੱਕਾ ਨਹੀਂ ਹੋਇਆ। ਉਹਨਾਂ ਨੂੰ ਅਠਵੰਜਾ ਸਾਲਾਂ ਦਾ ਕੰਟਰੈਕਟ ਦਿੱਤਾ, ਨਾ ਕਿ ਉਹਨਾਂ ਦੀ ਤਨਖਾਹਾਂ 'ਚ ਕੋਈ ਵਾਧਾ ਕਰਿਆ ਗਿਆ। ਇੱਕ ਪੱਕੇ ਮੁਲਾਜ਼ਮ ਨੂੰ ਬਹੁਤ ਸਾਰੇ ਭੱਤੇ ਮਿਲਦੇ ਆ, ਬਹੁਤ ਉਹਨਾਂ ਨੂੰ ਤਨਖਾਹ ਹੁੰਦੀ ਹੈ, ਪਰ ਇਹ ਨਹੀਂ ਹੁੰਦਾ ਇੱਕ ਪੱਕੇ ਮੁਲਾਜ਼ਮ ਦੀ ਤਨਖਾਹ ਵੀਹ ਹਜ਼ਾਰ ਹੋਵੇ, ਪੱਚੀ ਹਜ਼ਾਰ ਹੋਵੇ। ਇਹ ਜਿੱਦਾਂ ਹੀ ਨਾ ਤਾਂ ਕੋਈ ਪੰਜਾਬ 'ਚ ਮੁਲਾਜ਼ਮ ਪੱਕਾ ਹੋਇਆ ਤੇ ਨਾ ਹੀ ਜਿਵੇਂ ਇਹ ਸਰਕਾਰ ਚੱਲ ਰਹੀ ਹੈ ਕੋਈ ਉਮੀਦ ਲੱਗਦੀ ਹੈ ਇਹਨਾਂ ਤੋਂ।